ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਕਮੈਂਟ ਸਮੋਸਿਆਂ ਬਾਰੇ। ਤੇ ਲਓ ਜੀ, ਅੱਜ ਬਣਾਏ ਆ ਜੀ ਆਪਾਂ ਨੇ ਸਮੋਸੇ, ਆਲੂ ਸਮੋਸੇ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ ਜੀ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ, ਜੋ ਜੋ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ, ਤੇ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਹਲਵਾਈ ਸਟਾਈਲ ਜਿਹੜੇ ਸਮੋਸੇ ਉਹ ਬਣਾ ਕੇ ਆਪਾਂ ਦਿਖਾਉਂਗੇ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸਮੋਸੇ ਬਣਾਉਣ ਦੇ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ, ਆਪਾਂ ਨੂੰ ਚਾਹੀਦੇ ਆ ਜੀ ਆਲੂ ਉਬਲੇ ਹੋਏ, ਠੀਕ ਹੈ ਜੀ। ਆਲੂ ਆਪਾਂ ਨੇ ਉਬਾਲ ਲਿਆ, ਤੇ ਉਸ ਤੋਂ ਬਾਅਦ ਆਪਾਂ ਨੇ ਬਣਾਉਣਾ ਸਭ ਤੋਂ ਪਹਿਲਾਂ ਮੈਦਾ, ਠੀਕ ਹੈ ਜੀ। ਇਹ ਹੈਗਾ ਪੰਜ ਸੌ ਗ੍ਰਾਮ ਮੈਦਾ ਏ, ਤੇ ਪੰਜ ਸੌ ਗ੍ਰਾਮ ਮੈਦੇ ਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਨਮਕ ਪਾਉਣਾ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਨਮਕ ਪਾਵਾਂਗੇ ਦੋ ਚੁਟਕੀ, ਤਾਂ ਜੋ ਮੈਦਾ ਹੈ ਜਿਹੜਾ ਥੋੜ੍ਹਾ ਜਿਹਾ ਨਮਕੀਨ ਹੋ ਜਾਵੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਪਾਵਾਂਗੇ ਅਜਵਾਇਣ, ਥੋੜ੍ਹੀ ਜਿਹੀ ਕਰਸ਼ ਕਰਕੇ, ਠੀਕ ਹੈ ਜੀ। ਲਓ ਜੀ, ਅਜਵਾਇਣ ਪਾ ਲਈ। ਤੇ ਉਸ ਤੋਂ ਬਾਅਦ ਆਪਾਂ ਨੇ ਪੰਜ ਸੌ ਗ੍ਰਾਮ ਮੈਦੇ ਦੇ ਵਿੱਚ ਸੌ ਗ੍ਰਾਮ ਘਿਓ ਪਾਉਣਾ, ਠੀਕ ਹੈ ਜੀ। ਇਹਨੂੰ ਪਾਉਣਾ ਆਪਾਂ ਨੇ ਮੈਲਟ ਕਰਕੇ, ਯਾਨੀ ਹਲਕਾ ਜਿਹਾ ਗਰਮ ਕਰਕੇ। ਤੇ ਲਓ ਜੀ, ਘੀ ਆ ਜਿਹੜਾ ਆਪਾਂ ਨੇ ਮੈਲਟ ਕਰ ਲਿਆ, ਇਹਨੂੰ ਮੌਣ ਲਾਉਣਾ ਵੀ ਕਹਿ ਦਿੰਦੇ ਆ। ਤੇ ਸੌ ਗ੍ਰਾਮ ਆਪਾਂ ਨੇ ਘੀ ਪਾ ਲਿਆ ਪੰਜ ਸੌ ਗ੍ਰਾਮ ਮੈਦੇ ਦੇ ਵਿੱਚ, ਤੇ ਸੌ ਗ੍ਰਾਮ ਆਪਾਂ ਨੇ ਪਾਉਣਾ ਪਾਣੀ, ਠੀਕ ਹੈ ਜੀ। ਆ ਲਓ ਜੀ, ਇਸ ਟਾਈਮ ਤੇ ਹੀ ਆਪਾਂ ਨੇ ਪਾਣੀ ਪਾ ਲੈਣਾ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ, ਠੀਕ ਹੈ ਜੀ, ਜਦੋਂ ਤੱਕ ਇਹ ਮਿਕਸ ਨਹੀਂ ਹੋ ਜਾਂਦਾ। ਤੇ ਲਓ ਜੀ, ਪਾਣੀ ਦੀ ਜ਼ਰੂਰਤ ਆਪਾਂ ਨੂੰ ਹੋਰ ਪਊਗੀ, ਕਿਉਂਕਿ ਪਾਣੀ ਹੈ ਜਿਹੜਾ ਤੁਸੀਂ ਪੰਜ ਸੌ ਗ੍ਰਾਮ ਮੈਦੇ ਦੇ ਵਿੱਚ ਦੋ ਢਾਈ ਸੌ ਗ੍ਰਾਮ ਤੁਸੀਂ ਪਾਣੀ ਨਾਪ ਕੇ ਪਾ ਦਿਓ, ਠੀਕ ਹੈ ਜੀ। ਫਿਰ ਤੁਹਾਡਾ ਜਿਹੜਾ ਮੇਜਰਮੈਂਟ ਆ ਉਹ ਬਿਲਕੁਲ ਸੈੱਟ ਰਹੂਗਾ। ਤੇ ਲਓ ਜੀ, ਥੋੜ੍ਹਾ ਜਿਹਾ ਪਾਣੀ ਆਪਾਂ ਨੇ ਹੋਰ ਪਾ ਲਿਆ, ਤੇ ਹੁਣ ਇਹਨੂੰ ਚੰਗੀ ਤਰ੍ਹਾਂ ਕਰਦੇ ਹਾਂ ਮਿਕਸ। ਤੇ ਲਓ ਜੀ, ਮੈਦਾ ਬਣ ਕੇ ਆਪਣਾ ਰੈਡੀ ਹੈ ਜੀ। ਆਹ ਦੇਖੋ ਕਿੰਨਾ ਵਧੀਆ ਮੈਦਾ ਜਿਹੜਾ ਸਮੋਸਿਆਂ ਦਾ ਉਹ ਲੱਗ ਚੁੱਕਿਆ ਏ। ਤੇ ਮੈਦਾ ਹੈ ਜਿਹੜਾ ਤੁਸੀਂ ਹਲਕਾ ਜਿਹਾ ਹਾਰਡ ਲਾਉਣਾ ਏ, ਕਿਉਂਕਿ ਜਦੋਂ ਆਪਾਂ ਇਹਨੂੰ ਰੈਸਟ ਵਾਸਤੇ ਰੱਖੋਗੇ ਦਸ ਪੰਦਰਾਂ ਵੀਹ ਮਿੰਟ ਵਾਸਤੇ, ਇਹ ਥੋੜ੍ਹਾ ਜਿਹਾ ਨਰਮ ਹੋ ਜਾਊਗਾ। ਤੇ ਜੇ ਆਪਾਂ ਨੇ ਪਹਿਲਾਂ ਹੀ ਨਰਮ ਕਰਤਿਆ, ਫਿਰ ਜ਼ਿਆਦਾ ਨਰਮ ਹੋ ਗਿਆ, ਫਿਰ ਕੰਮ ਹੋ ਜਾਊਗਾ ਖਰਾਬ। ਇਸ ਕਰਕੇ ਤੁਸੀਂ ਹਲਕਾ ਜਿਹਾ ਮੈਦਾ ਜਿਹੜਾ ਉਹ ਹਾਰਡ ਰੱਖਣਾ। ਤੇ ਲਓ ਜੀ, ਇਹ ਮੈਦੇ ਨੂੰ ਹੁਣ ਆਪਾਂ ਢੱਕ ਕੇ ਰੱਖ ਦਿੰਦੇ ਹਾਂ। ਤੇ ਤੁਸੀਂ ਇਹ ਕੱਪੜੇ ਨੂੰ ਹਲਕਾ ਜਿਹਾ ਗਿੱਲਾ ਵੀ ਕਰ ਸਕਦੇ ਹੋ ਢੱਕਣ ਵਾਸਤੇ। ਤੇ ਲਓ ਜੀ, ਹੁਣ ਬਣਾਉਂਦੇ ਹਾਂ ਸਮੋਸਿਆਂ ਦਾ ਮਸਾਲਾ ਆਪਾਂ, ਯਾਨੀ ਫੀਲਿੰਗ। ਸਭ ਤੋਂ ਪਹਿਲਾਂ ਇੱਕ ਫਰਾਈ ਪੈਨ ਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ, ਤੇ ਇਹ ਤੇਲ ਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ। ਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਸਾਬਤਾ ਧਨੀਆ, ਠੀਕ ਹੈ ਜੀ। ਧਨੀਆ ਜ਼ਰੂਰੀ ਆ, ਕਿਉਂਕਿ ਧਨੀਏ ਦਾ ਸਮੋਸਿਆਂ 'ਚ ਬਹੁਤ ਵਧੀਆ ਫਲੇਵਰ ਆਉਂਦਾ ਹੈ, ਇਸ ਕਰਕੇ ਸਾਬਤਾ ਧਨੀਆ ਤੁਸੀਂ ਜ਼ਰੂਰ ਪਾਉਣਾ। ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੇ ਜਦੋਂ ਧਨੀਆ ਐਨ ਚੰਗੀ ਤਰ੍ਹਾਂ ਭੁੰਨ ਹੋ ਗਿਆ, ਸੇਕ ਕਰ ਦਿਓ ਘੱਟ। ਫਿਰ ਇਹਦੇ 'ਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਜੀਰਾ। ਤੇ ਜੀਰਾ ਪਾਉਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਾਉਣੀ ਹਰੀ ਮਿਰਚ ਤੇ ਅਦਰਕ, ਠੀਕ ਆ ਜੀ, ਬਰੀਕ ਕੱਟੀ ਹੋਈ ਇਹ ਪਾਉਣੇ ਆ। ਤੇ ਗੈਸ ਕਰ ਦੇਣੀ ਆ ਬੰਦ ਆਪਾਂ ਨੇ ਇਸ ਟਾਈਮ ਤੇ।
ਤੇ ਇਹਨੂੰ ਹਲਕਾ ਜਿਹਾ ਭੁੰਨਣਾ ਹੈ। ਹਲਕਾ ਜਿਹਾ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਤੇ ਲਓ ਜੀ, ਆਪਾਂ ਬਣਾ ਰਹੇ ਹਾਂ ਅੱਧਾ ਕਿਲੋ ਆਲੂਆਂ ਦੇ, ਇਸ ਕਰਕੇ ਆਪਾਂ ਨੇ ਅੱਧਾ ਛੋਟਾ ਚਮਚ ਹਲਦੀ ਦਾ ਪਾ ਕੇ ਗੈਸ ਨਹੀਂ ਬਾਲਣੀ, ਗੈਸ ਹੁਣ ਬੰਦ ਹੈ। ਆਪਾਂ ਨੇ ਇਹਨੂੰ ਇਦਾਂ ਹੀ ਭੁੰਨਣਾ, ਠੀਕ ਹੈ ਜੀ, ਐਸੇ ਤਰੀਕੇ ਨਾਲ। ਆ ਲਓ ਜੀ, ਕਿਉਂਕਿ ਇਹ ਐਸੇ ਤੇਲ ਦੇ ਵਿੱਚ ਭੁੰਨ ਹੋ ਜੂਗੀ। ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ। ਤੇ ਹੁਣ ਆਪਾਂ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਇੱਕ ਚਮਚ ਧਨੀਏ ਪਾਊਡਰ ਦਾ ਤੇ ਅੱਧਾ ਚਮਚ ਪਾਵਾਂਗੇ ਜੀਰਾ ਪਾਊਡਰ ਤੇ ਥੋੜੀ ਜਿਹੀ ਪਾਵਾਂਗੇ ਕਸਤੂਰੀ ਮੇਥੀ। ਤੇ ਲਓ ਜੀ, ਇਸ ਤਰੀਕੇ ਨਾਲ ਬਣਾ ਸਕਦੇ ਹੋ ਤੁਸੀਂ ਆਲੂਆਂ ਦਾ ਮਸਾਲਾ। ਕੋਈ ਜ਼ਿਆਦਾ ਬੜੀ ਸਾਇੰਸ ਨਹੀਂ ਹੈਗੀ ਇਹਦੇ ਵਿੱਚ ਵੀ ਹਲਵਾਈ ਮਸਾਲੇ ਦੇ ਵਿੱਚ ਕੀ ਪਾਉਂਦੇ ਆ, ਤੁਸੀਂ ਦੇਖ ਹੀ ਲਿਆ। ਤੇ ਹੁਣ ਆਪਾਂ ਨੇ ਇਹਦੇ ਵਿੱਚ ਤੋੜ ਦੇਣੇ ਆ ਆਲੂ, ਠੀਕ ਆ ਜੀ। ਤੁਸੀਂ ਕੱਟ ਕੇ ਵੀ ਪਾ ਸਕਦੇ ਹੋ ਤੇ ਇਸ ਤਰੀਕੇ ਨਾਲ ਤੋੜਨੇ ਆ। ਮੰਨ ਲਓ ਆਲੂ ਆ ਜਿਹੜੇ ਜ਼ਿਆਦਾ ਬਰੀਕ ਵੀ ਨਹੀਂ ਕਰਨੇ, ਠੀਕ ਹੈ ਜੀ, ਬਿਲਕੁਲ ਘੋਲੂਆ ਜਿਹਾ ਨਹੀਂ ਬਣਾਉਣਾ ਹੈਗਾ। ਤੇ ਆਲੂ ਵੀ ਆ ਜਿਹੜੇ ਤੁਹਾਡੇ ਉਹ ਪਰਫੈਕਟ ਉਬਲੇ ਹੋਣੇ ਚਾਹੀਦੇ ਆ, ਜ਼ਿਆਦਾ ਓਵਰ ਕੁੱਕ ਨਹੀਂ ਚਾਹੀਦੇ ਆਲੂ। ਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਜਿਹੜੇ ਅੱਧਾ ਕਿਲੋ ਆਲੂ ਆ ਉਹ ਤੋੜ ਲਵਾਂਗੇ ਇਸ ਤਰੀਕੇ ਨਾਲ। ਤੇ ਲਓ ਜੀ, ਇੱਕ ਚੀਜ਼ ਆਪਾਂ ਪਾਉਣੀ ਭੁੱਲ ਗਏ ਤੇ ਨਮਕ। ਤੇ ਨਮਕ ਤੁਸੀਂ ਟੇਸਟ ਅਕੋਰਡਿੰਗ ਪਾ ਲਿਓ, ਜਿੰਨਾ ਕੁ ਤੁਹਾਨੂੰ ਪਸੰਦ ਹੈ ਤੁਸੀਂ ਓਨਾ ਕੁ ਨਮਕ ਆ ਜਿਹੜਾ ਪਾ ਲਿਓ ਇਹਦੇ ਵਿੱਚ। ਤੇ ਲਓ ਜੀ, ਮਸਾਲਾ ਬਣ ਕੇ ਰੈਡੀ ਹੈ ਜੀ ਆਪਣਾ ਸਮੋਸਿਆਂ ਦਾ। ਆਹ ਦੇਖੋ ਜੀ, ਤੁਸੀਂ ਕਲਰ ਦੇਖੋ ਮਸਾਲੇ ਦਾ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ, ਠੀਕ ਹੈ ਜੀ। ਜਿੱਦਾਂ ਦਾ ਕਲਰ ਹੋਣਾ ਚਾਹੀਦਾ ਏ ਉਸ ਤਰੀਕੇ ਦਾ ਕਲਰ ਹੈ ਜਿਹੜਾ ਐਨ ਪ੍ਰੋਪਰ ਆਇਆ ਏ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਿਕਸ ਕਰ ਦਿੰਦੇ ਆ ਜੀ ਹਰਾ ਧਨੀਆ, ਠੀਕ ਹੈ ਜੀ। ਤੇ ਲਓ ਜੀ, ਹੁਣ ਵੇਲਦੇ ਆਪਾਂ ਸਮੋਸਿਆਂ ਦੇ ਪੱਤਰੇ। ਤੇ ਲਓ ਜੀ, ਇੱਧਰ ਆਪਣਾ ਮੈਦਾ ਵੀ ਸੈੱਟ ਹੋ ਚੁੱਕਿਆ ਐਨ, ਆ ਦੇਖੋ ਐਨ ਵਧੀਆ ਹੋ ਗਿਆ। ਤੇ ਹੁਣ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ, ਠੀਕ ਹੈ ਜੀ, ਤੋੜਨਾ ਹੈ ਹਲਕਾ ਜਿਹਾ, ਆਹ ਦੇਖੋ, ਠੀਕ ਹੈ ਜੀ। ਤੇ ਇਸ ਤਰੀਕੇ ਦਾ ਤੋੜ ਕੇ ਆਪਾਂ ਇਹਨੂੰ ਆਪਾਂ ਨੇ ਇਹਦੇ ਪੇੜੇ ਬਣਾਉਣੇ ਆ, ਠੀਕ ਹੈ ਜੀ। ਮਤਲਬ ਜਿੱਡੇ ਜਿੱਡੇ ਕਿ ਤੁਸੀਂ ਸਮੋਸੇ ਬਣਾਉਣੇ ਹੋਏ ਉਸ ਤਰੀਕੇ ਦੇ ਤੁਸੀਂ ਪੇੜੇ ਜਿਹੜੇ ਤੋੜ ਲਿਓ। ਤੇ ਲਓ ਜੀ, ਮੈਂ ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸਦਾ ਪੇੜੇ ਬਣਾਉਣ ਦਾ। ਤੁਸੀਂ ਕਿਆ ਕਰਨਾ, ਇਹਨੂੰ ਇਸ ਤਰੀਕੇ ਨਾਲ ਰੋਲ ਕਰਨਾ ਤੇ ਉਸ ਤੋਂ ਬਾਅਦ ਕਰਦ ਲੈ ਕੇ ਇਹਨੂੰ ਇਸ ਤਰੀਕੇ ਨਾਲ ਇਹਦੀ ਕਟਿੰਗ ਕਰ ਲੈਣੀ, ਠੀਕ ਹੈ ਜੀ। ਇਹ ਬਿਲਕੁਲ ਸੌਖਾ ਤਰੀਕਾ ਏ। ਇਸ ਤਰੀਕੇ ਨਾਲ ਜਿਹੜੇ ਤੁਸੀਂ ਸਾਰੇ ਪੇੜੇ ਬਣਾ ਲੈਣੇ ਆ। ਤੇ ਲਓ ਜੀ, ਪੇੜੇ ਆਪਾਂ ਨੇ ਤੋੜ ਲਿਆ। ਥੋੜ੍ਹਾ ਜਿਹਾ ਆਪਾਂ ਇੱਥੇ ਆਪਣੀ ਸਲੇਬ ਤੇ ਮੈਦਾ ਡਸਟ ਕਰੂੰਗੇ ਤੇ ਇੱਕ ਪੇੜਾ ਲੈ ਕੇ ਆਪਾਂ ਉਹਨੂੰ ਇੱਦਾਂ ਪ੍ਰੈਸ ਕਰੂੰਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਕਰਨਾ ਹੈ ਤੇ ਮੈਦਾ ਜ਼ਰੂਰ ਡਸਟ ਕਰ ਲਿਓ। ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਵੇਲਣਾ ਹੈ ਇਸ ਤਰੀਕੇ ਨਾਲ, ਠੀਕ ਹੈ ਜੀ। ਇਹਨੂੰ ਆਪਾਂ ਨੇ ਥੋੜ੍ਹਾ ਜਿਹਾ ਲੰਬਾ ਵੇਲਣਾ ਹੈ, ਇਸ ਤਰੀਕੇ ਨਾਲ ਤੁਸੀਂ ਇਹਨੂੰ ਵੇਲਿਓ, ਆਹ ਦੇਖੋ ਜੀ, ਠੀਕ ਹੈ ਜੀ। ਤੇ ਤੁਹਾਡਾ ਜਿਹੜਾ ਸਮੋਸਿਆਂ ਦਾ ਪੱਤਰਾ ਬਣ ਕੇ ਰੈਡੀ ਹੋ ਜਾਊਗਾ। ਇਸ ਤਰੀਕੇ ਨਾਲ ਵੇਲੀ ਜਾਇਓ, ਤੁਸੀਂ ਦੇਖ ਸਕਦੇ ਹੋ।
ਤੇ ਆਪਾਂ ਨੇ ਜਿਹੜਾ ਪੱਤਰਾ ਹੈ ਉਹ ਵੇਲਣਾ ਲੰਬਾ, ਤੇ ਨਾ ਹੀ ਜ਼ਿਆਦਾ ਪੱਤਰਾ, ਠੀਕ ਹੈ ਜੀ, ਮੋਟਾ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਬਰੀਕ। ਤੁਸੀਂ ਇਹ ਮੀਡੀਅਮ ਸਾਈਜ਼ ਦਾ ਵੇਲਣਾ ਹੈ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਉਸ ਤੋਂ ਬਾਅਦ ਇਹਦੀ ਕਟਿੰਗ ਜਿਹੜੀ ਆਪਾਂ ਨੇ ਸੈਂਟਰ ਵਿੱਚ ਤੇ ਇਹਦੀ ਕਟਿੰਗ ਜਿਹੜੀ ਕਰ ਦੇਣੀ ਹੈ ਜੀ। ਆਹ ਲਓ ਜੀ, ਠੀਕ ਹੈ ਜੀ, ਆਪਣਾ ਜਿਹੜਾ ਸਮੋਸਿਆਂ ਦੇ ਪੱਤਰਾ ਬਣ ਕੇ ਰੈਡੀ ਆ। ਸੋ ਇਸ ਤਰੀਕੇ ਦੇ ਤੁਸੀਂ ਪੱਤਰੇ ਆ ਜਿਹੜੇ ਉਹ ਵੇਲ ਲੈਣੇ ਆ। ਤੇ ਲਓ ਜੀ, ਪੱਤਰੇ ਆ ਜਿਹੜੇ ਆਪਾਂ ਨੇ ਵੇਲ ਲਏ ਆ ਜੀ। ਇਸ ਤਰੀਕੇ ਦੇ ਤੁਸੀਂ ਸਮੋਸਿਆਂ ਦੇ ਜਿਹੜੇ ਪੱਤਰੇ ਆ ਉਹ ਬਣਾਉਣੇ ਆ। ਤੇ ਮੋਟਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਕਿੰਨਾ ਕੁ ਇਹ। ਤੇ ਹੁਣ ਆਪਾਂ samosa ਭਰਨਾ ਕਿਵੇਂ ਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਆਪਾਂ ਨੇ ਥੋੜ੍ਹਾ ਜਿਹਾ ਪਾਣੀ ਲਾਉਣਾ ਹੱਥ ਨੂੰ, ਤੇ ਇਹ ਸਾਈਡ ਤੇ ਆਪਾਂ ਨੇ, ਠੀਕ ਹੈ ਜੀ, ਪਾਣੀ ਲਾਉਣਾ। ਆਹ ਦੇਖੋ ਜੀ, ਠੀਕ ਹੈ ਜੀ, ਹਲਕਾ ਹਲਕਾ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰੂੰਗੇ ਤੇ ਇਦਾਂ ਦੇਖੋ ਜੀ, ਠੀਕ ਹੈ ਜੀ। ਲਓ ਜੀ, ਕੱਪ ਬਣ ਕੇ ਰੈਡੀ ਆ। ਸੋ ਆਪਾਂ ਨੇ ਆਈਸਕ੍ਰੀਮ ਵਾਲਾ ਕੱਪ ਬਣਾ ਦੇਣਾ ਇਸ ਤਰੀਕੇ ਨਾਲ, ਤੇ ਦੱਬਣਾ ਚੰਗੀ ਤਰ੍ਹਾਂ ਇਹ, ਤਾਂ ਜੋ samosa ਫਰਾਈ ਹੁੰਦੇ ਟਾਈਮ, ਠੀਕ ਹੈ ਜੀ, ਇਹ ਖੁੱਲੇ ਨਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ ਇਸ ਤਰੀਕੇ ਨਾਲ। ਤੇ ਆਲੂ ਤੁਸੀਂ ਓਨੇ ਕੁ ਪਾਉਣੇ ਆ, ਮੀਡੀਅਮ ਸਾਈਜ਼, ਠੀਕ ਹੈ ਜੀ, ਦੇਖ ਕੇ, ਮੰਨ ਲਓ ਜ਼ਿਆਦਾ ਨਹੀਂ ਪਾਉਣੇ ਹੈਗੇ। ਤੇ ਹੁਣ ਆਪਾਂ ਨੇ ਇਹਨੂੰ ਪਿੱਛੇ ਤੋਂ ਇਸ ਤਰੀਕੇ ਨਾਲ ਹਲਕਾ ਜਿਹਾ ਫੋਲਡ ਕਰਨਾ ਹੈ। ਆ ਲਓ ਜੀ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਦੱਬ ਦਾਂਗੇ। ਆ ਲਓ ਜੀ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਅੰਗੂਠੇ ਤੇ ਉਂਗਲੀ ਨਾਲ ਚੰਗੀ ਤਰ੍ਹਾਂ ਦੱਬਣਾ ਹੈ, ਤਾਂ ਜੋ ਫਰਾਈ ਕਰਦੇ ਟਾਈਮ samosa ਜਿਹੜਾ ਤੁਹਾਡਾ ਬਿਲਕੁਲ ਵੀ ਲੀਕ ਨਾ ਹੋਵੇ। ਤੇ ਲਓ ਜੀ, samosa ਬਣ ਕੇ ਰੈਡੀ ਆ। ਸੋ ਇਸ ਤਰੀਕੇ ਨਾਲ ਸਮੋਸੇ ਆ ਜਿਹੜੇ ਤੁਸੀਂ ਸਾਰੇ ਭਰ ਲੈਣੇ ਆ। ਤੇ ਲਓ ਜੀ, ਜਦੋਂ ਸਮੋਸੇ ਰੱਖਣੇ ਆ, ਜਿਹੜੀ ਚੀਜ਼ ਦੇ ਵਿੱਚ ਤੁਸੀਂ ਸਮੋਸੇ ਰੱਖਣੇ ਆ, ਉਹਦੇ ਮੈਂ ਤੁਸੀਂ ਸਭ ਤੋਂ ਪਹਿਲਾਂ ਮੈਦਾ ਡਸਟ ਕਰਨਾ ਹੈ। ਤੇ ਲਓ ਜੀ, ਇਸ ਤਰੀਕੇ ਨਾਲ ਮੈਦਾ ਜਿਹੜਾ ਪਲੇਟ ਦੇ ਵਿੱਚ ਡਸਟ ਕਰਕੇ ਫਿਰ ਤੁਸੀਂ ਸਮੋਸੇ ਰੱਖਣੇ, ਠੀਕ ਹੈ ਜੀ, ਇਸ ਤਰੀਕੇ ਨਾਲ, ਤਾਂ ਜੋ samosa ਜਿਹੜਾ ਪਲੇਟ ਨਾਲ ਚਿਪਕੇ ਨਾ। ਤੇ ਇੱਕ samosa ਤੁਹਾਨੂੰ ਹੋਰ ਦਿਖਾਉਂਦੇ ਆ ਜੀ ਭਰ ਕੇ। ਸਭ ਤੋਂ ਪਹਿਲਾਂ ਆਪਾਂ ਨੇ ਇਹ ਸਾਈਡ ਤੇ ਪਾਣੀ ਲਾਉਣਾ। ਆਹ ਲਓ ਜੀ, ਠੀਕ ਹੈ ਜੀ। ਤੇ ਪਾਣੀ ਲਾਉਣ ਤੋਂ ਬਾਅਦ ਆਪਾਂ ਨੇ, ਸੌਰੀ, ਇੱਦਾਂ ਇਹਨੂੰ ਆਪਾਂ ਨੇ ਫੋਲਡ ਕਰਨਾ ਤੇ ਇੱਦਾਂ ਮੋੜ ਦੇਣਾ, ਤੇ ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਦੱਬਣਾ ਹੈ। ਦੱਬਣ ਤੋਂ ਬਾਅਦ ਆਪਾਂ ਇਹਨੂੰ ਇਸ ਤਰੀਕੇ ਨਾਲ, ਠੀਕ ਹੈ ਜੀ, ਕੱਪ ਨੂੰ ਇਸ ਤਰੀਕੇ ਨਾਲ ਰੱਖੋਗੇ, ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜੇ ਆਲੂ ਇਹਦੇ ਵਿੱਚ ਆਪਾਂ ਨੇ ਭਰਨੇ ਆ, ਤੇ ਆਲੂ ਭਰਨ ਤੋਂ ਬਾਅਦ ਤੁਸੀਂ ਇਹਨੂੰ ਇਸ ਤਰੀਕੇ ਨਾਲ ਪਿੱਛੇ ਤੇ ਫੋਲਡ ਕਰਨਾ ਹੈ ਤੇ ਇਹਨੂੰ ਐਦਾਂ ਇੱਥੇ ਜੁਆਇੰਟ ਕਰ ਦੇਣਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਨੂੰ ਇਸ ਤਰੀਕੇ ਨਾਲ ਪ੍ਰੈਸ ਕਰ ਦੂੰਗੇ ਸਾਰੇ ਨੂੰ, ਐਦਾਂ ਆਪਾਂ ਦੱਬੂਗੇ। ਤੇ ਲਓ ਜੀ, ਇਸ ਤਰੀਕੇ ਨਾਲ ਜਿਹੜੇ ਤੁਸੀਂ ਸਮੋਸੇ ਆ ਉਹ ਸਾਰੇ ਭਰ ਲੈਣੇ ਆ। ਤੇ ਲਓ ਜੀ, ਸਮੋਸੇ ਆ ਜਿਹੜੇ ਆਪਾਂ ਨੇ ਭਰ ਲਏ ਆ ਜੀ। ਤੇ ਹੁਣ ਕਰਦੇ ਆਪਾਂ ਇਹਨਾਂ ਨੂੰ ਫਰਾਈ। ਤੇ ਲਓ ਜੀ, ਫਰਾਈ ਕਰਨ ਵਾਸਤੇ ਆਪਾਂ ਨੇ ਕੁਕਿੰਗ ਆਇਲ ਆ ਜਿਹੜਾ ਉਹ ਗਰਮ ਕਰ ਲਿਆ ਏ। ਤੇ ਤੇਲ ਦਾ ਟੈਂਪਰੇਚਰ ਹੈ ਜਿਹੜਾ, ਠੀਕ ਹੈ ਜੀ, ਉਹ ਮੀਡੀਅਮ ਹੋਣਾ ਚਾਹੀਦਾ। ਤੇਲ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਠੰਡਾ ਵੀ ਨਹੀਂ, ਠੀਕ ਹੈ ਜੀ। ਤੇ ਲਓ ਜੀ, ਇਸ ਟਾਈਮ ਤੇ ਹੁਣ ਜਿਹੜੇ ਸਮੋਸੇ ਆਪਾਂ ਤੇਲ ਦੇ ਵਿੱਚ ਛੱਡ ਲੂੰਗੇ। ਤੇ ਤੁਸੀਂ ਇਹ ਜਿਹੜੇ ਚਾਰ ਤੋਂ ਪੰਜ ਸਮੋਸੇ ਇੱਕ ਵਾਰ ਮੈਂ ਛੱਡ ਲੈਣੇ ਆ ਜੀ। ਤੇ ਕੜਾਹੀ ਦੇ ਵਿੱਚ ਤਕਰੀਬਨ ਇੱਕ ਲੀਟਰ ਜਿਹੜਾ ਤੇਲ ਉਹ ਚਾਹੀਦਾ ਹੈ, ਚਾਹੇ ਤੁਸੀਂ ਕੁਕਿੰਗ ਆਇਲ ਪਾ ਲਿਓ ਜਾਂ ਸਰੋਂ ਦਾ ਤੇਲ ਪਾ ਲਿਓ। ਤੇ ਲਓ ਜੀ, ਇਹਨੂੰ ਮੀਡੀਅਮ ਸੇਕ ਤੇ ਹੁਣ ਆਪਾਂ ਕਰਦੇ ਹਾਂ ਫਰਾਈ। ਤੇ ਸਮੋਸੇ ਛੱਡਣ ਤੋਂ ਬਾਅਦ ਤਕਰੀਬਨ ਦੋ ਤਿੰਨ ਮਿੰਟ ਤੁਸੀਂ ਇਹ ਛੇੜਨੇ ਨਹੀਂ ਹੈਗੇ। ਤੇ ਲਓ ਜੀ, ਦੋ ਤਿੰਨ ਮਿੰਟ ਬਾਅਦ ਫਿਰ ਆਪਾਂ ਨੇ ਇਹ ਹਿਲਾਉਣੇ ਸਟਾਰਟ ਕਰਨੇ ਆ ਹਲਕੇ ਹੱਥਾਂ ਨਾਲ। ਫਿਰ ਤੁਸੀਂ ਇਹਨਾਂ ਨੂੰ ਪਲਟੀ ਮਾਰੀ ਜਾਇਓ, ਠੀਕ ਹੈ ਜੀ, ਤਾਂ ਜੋ ਸਮੋਸੇ ਆ ਜਿਹੜੇ ਤੁਹਾਡੇ ਚਾਰੇ ਪਾਸੇ ਤੇ ਪੱਕ ਜਾਵੇ, ਠੀਕ ਹੈ ਜੀ। ਤੇ ਝਾੜਨੀ ਆ ਜਿਹੜੀ ਤੁਸੀਂ ਬਚਾ ਕੇ ਚਲਾਉਣੀ ਹੈ ਇਹਦੇ ਵਿੱਚ, ਕਿਉਂਕਿ ਜੇ ਤੁਸੀਂ ਤੇਜ਼ ਝਾੜਨੀ ਇਹਦੇ ਵਿੱਚ ਚਲਾਉਂਗੇ ਤਾਂ ਸਮੋਸੇ ਆ ਜਿਹੜੇ ਉਹ ਖੁੱਲ੍ਹ ਵੀ ਸਕਦੇ ਆ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹੌਲੀ ਹੌਲੀ ਕਰ ਲਾਂਗੇ ਫਰਾਈ। ਤੇ ਲਓ ਜੀ, ਸਮੋਸੇ ਆ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ, ਤਲ ਹੋ ਚੁੱਕੇ ਆ। ਤੁਸੀਂ ਕਲਰ ਚੈੱਕ ਕਰੋ ਸਮੋਸਿਆਂ ਦਾ। ਤੇ ਇਹਨਾਂ ਨੂੰ ਫਰਾਈ ਹੋਣ ਨੂੰ ਦਸ ਕੁ ਮਿੰਟ ਆ ਜਿਹੜੇ ਉਹ ਲੱਗ ਜੂਗੇ, ਠੀਕ ਹੈ ਜੀ। ਆ ਦੇਖੋ ਸਮੋਸੇ ਦੇਖੋ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਬਾਹਰ। ਤੇ ਲਓ ਜੀ, ਸਮੋਸੇ ਆ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ ਜੀ, ਆ ਦੇਖੋ। ਤੇ ਇੱਧਰ ਸਮੋਸੇ ਖਾਣੇ ਵਾਲੀ ਟੀਮ ਵੀ ਪਹੁੰਚ ਚੁੱਕੀ ਆ ਜੀ, ਠੀਕ ਹੈ ਜੀ। ਰਿਸ਼ਤੇਦਾਰ ਸਾਡੇ ਘਰ ਆ ਗਿਆ। ਸਤਿ ਸ੍ਰੀ ਅਕਾਲ ਕਰਦੇ ਪੁੱਤ ਸਾਰਿਆਂ ਨੂੰ, ਕਰਦੇ।
ਸਤਿ ਸ਼੍ਰੀ ਅਕਾਲ ਜੀ।
ਸਬਸਕ੍ਰਾਈਬ ਕਰੋ ਜੀ ਕਾ ਚੈਨਲ।
ਸਬਸਕ੍ਰਾਈਬ ਕਰੋ ਜੀ ਚੈਨਲ।
ਤੇ ਲਓ ਜੀ, ਇੱਧਰ ਸਹਿਜਪ੍ਰੀਤ ਵੀ ਆਪਣਾ ਸਮੋਸਿਆਂ ਦੇ ਚੱਕਰਾਂ 'ਚ ਰਸੋਈ ਦੇ ਵਿੱਚ ਘੁੰਮ ਰਿਹਾ ਏ। ਤੇ ਲਓ ਜੀ, ਸਮੋਸੇ ਆ ਜਿਹੜੇ ਬਣ ਕੇ ਆਪਣੇ ਰੈਡੀ ਹੋ ਚੁੱਕੇ ਆ ਜੀ। ਆ ਦੇਖੋ ਕਿੰਨੇ ਪਿਆਰੇ, ਕਿੰਨੇ ਵਧੀਆ ਸਮੋਸੇ ਜਿਹੜੇ ਉਹ ਬਣੇ ਆ। ਸੋ ਇਸ ਤਰੀਕੇ ਨਾਲ ਤੁਸੀਂ ਸਮੋਸੇ ਘਰਾਂ ਹਲਵਾਈ ਸਟਾਈਲ ਬਣਾ ਕੇ ਇੰਜੋਏ ਕਰ ਸਕਦੇ ਹੋ, ਖਾ ਸਕਦੇ ਹੋ, ਗ੍ਰੀਨ ਚਟਣੀ ਨਾਲ, ਰੈੱਡ ਚਟਣੀ ਨਾਲ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਹੁਣ ਮਿਲਦੇ ਆ ਜੀ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।